Fatehgarh Sahib ਦੀ ਉਹ ਮਹਾਨ ਧਰਤੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ, ਪਰ ਉਸੇ ਧਰਤੀ ਦੇ ਉੱਪਰ ਉਹ ਸ਼ਖਸ ਜਿਹੜਾ ਸੀਗਾ ਆਪਣੇ ਆਪ ਨੂੰ ਗੁਰਮੁਖ ਸਿੰਘ ਨਾਮ ਦੱਸਦਾ ਹੈ, ਉੱਥੇ ਪਖੰਡ ਰਚਦਾ ਹੋਇਆ ਨਜ਼ਰ ਆਇਆ ਸੀਗਾ।
ਜਿਹੜੇ ਉਹ ਦੱਸਦੇ ਨੇ ਵੀ ਅਸੀਂ ਟੋਡਰ ਮੱਲ ਦੇ ਵੰਸ਼ਜ ਆ, ਉਹ ਕਹਿੰਦੇ ਸੀ ਵੀ ਉੱਥੇ ਮਹਾਰਾਜ ਨੇ ਸਾਨੂੰ ਦਰਸ਼ਨ ਦਿੱਤੇ, ਉਹਨਾਂ ਨੇ ਕਿਹਾ ਝਾੜ ਦਾ ਲੰਗਰ ਲਾਓ, ਸਾਹਿਬਜ਼ਾਦੇ ਨੇ ਕਿਹਾ ਸਾਨੂੰ ਇਹ ਪਖੰਡਵਾਦ ਆ। ਜਿਹੜਾ ਹੈਗਾ ਪਖੰਡ ਆ ਨਾ, ਉਹ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ। ਸੱਚਾਈ ਇੱਕ ਦਿਨ ਸਾਹਮਣੇ ਆਉਂਦੀ ਆ। 2-4 ਸਾਲਾਂ ਦਾ ਜਿਹੜਾ ਪਖੰਡ ਹੋ ਰਿਹਾ ਸੀ ਉੱਥੇ, ਉਹ ਪਰਦਾ ਹੁਣ ਫਾਸ ਹੋ ਗਿਆ। ਹੁਣ ਉਹ ਜਿਹੜੇ ਪੱਤਰਕਾਰਾਂ ਦੇ ਸਾਹਮਣੇ ਵੀ ਨਹੀਂ ਆਉਂਦਾ, ਪਤਾ ਨਹੀਂ ਕਿੱਥੇ ਲੁਕਿਆ ਫਿਰਦਾ।
ਪਿੱਛੋਂ ਜੇਕਰ ਰਿਕਾਰਡ ਚੈੱਕ ਕਰੀਏ, ਕਹਿੰਦੇ ਲੋਕਾਂ ਦੇ ਵਾਲ ਕੱਟਦਾ ਫਿਰਦਾ, ਬਿਊਟੀ ਪਾਰਲਰ ਹੈ ਉਹਦਾ, ਤੇ ਉਸੇ ਬੰਦੇ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਦਰਸ਼ਨ ਦੇਣਗੇ। ਲੰਗਰ ਲੱਗਿਆ ਹੋਇਆ ਸੀਗਾ, ਟੈਂਟ ਸੀਗਾ, ਅਸੀਂ ਪੁੱਛਿਆ, ਬੀਬੀਆਂ ਜਾ ਕੇ ਮੱਥਾ ਟੇਕ ਰਹੀਆਂ ਸੀ। ਮੈਂ ਕਿਹਾ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ? ਉਹ ਕਹਿੰਦੇ ਨਹੀਂ, ਕਹਿੰਦੇ ਬਾਬਾ ਜੀ ਬੈਠੇ ਹੋਏ ਨੇ।
ਬੀਬੀਆਂ ਨਾ ਬੰਦੇ ਨੂੰ ਥੱਲੇ ਵੀ ਸੁੱਟ ਦਿੰਦੀਆਂ ਨੇ, ਤਾਹਾਂ ਵੀ ਚੜ੍ਹਾ ਦਿੰਦੀਆਂ ਨੇ, ਦੇਖਦੀ ਨਹੀਂ ਹੈਗੀ ਵੀ ਹੈ ਵੀ ਇਹਦੇ ਵਿੱਚ ਕੁਛ ਕੇ, ਬਸ ਇੱਕ ਨੇ ਮੱਥਾ ਟੇਕਦਾ, ਸਾਰੀਆਂ ਉੱਥੇ ਤੁਰੇ ਫਿਰਦੀਆਂ ਰਹਿੰਦੀਆਂ।
ਪਰ ਇਸ ਮਾਮਲੇ ਨੂੰ ਲੈ ਕੇ ਬਾਬਾ ਜੀ ਐਸਜੀਪੀਸੀ ਦਾ ਇੱਕ ਬਿਆਨ ਤੱਕ ਨਹੀਂ ਆਇਆ। ਹੁਣ ਤਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਬਹੁਤ ਵੱਡਾ ਬਿਆਨ ਦਿੱਤਾ ਜਾਂਦਾ, ਪਰ ਇਹ ਬਹੁਤ ਵੱਡਾ ਮੁੱਦਾ ਹੈ।
ਉਹਨਾਂ ਦਾ ਕੀ ਕਹਿਣਾ, ਉਹਨਾਂ ਨੂੰ ਤਾਂ ਕੁਝ ਨਹੀਂ ਕਰਦੇ ਹੈਗੇ, ਉਹਨਾਂ ਦੇ ਹੈ ਹੀ ਨਹੀਂ।
nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਸਿੱਖ ਧਰਮ ਉਹ ਧਰਮ ਹੈ ਜਿਸ ਦੇ ਵਿੱਚ ਕੁਰਬਾਨੀਆਂ ਬਹੁਤ ਸਾਰੀਆਂ ਨੇ ਤੇ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸਿੱਖ ਧਰਮ ਦੇ ਵਿੱਚ ਪਖੰਡਵਾਦ ਦੇ ਲਈ ਕੋਈ ਜਗ੍ਹਾ ਨਹੀਂ ਹੈ। ਤੇ ਜੇਕਰ ਬੀਤੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਸ਼ਹੀਦੀ ਸਭਾ ਸ਼੍ਰੀ Fatehgarh Sahib, ਉੱਥੇ ਜਿਹੜਾ ਇੱਕ ਵਿਅਕਤੀ ਲਗਾਤਾਰ ਇਸ ਚੀਜ਼ ਦਾ ਦਾਅਵਾ ਕਰਦਾ ਹੋਇਆ ਨਜ਼ਰ ਆਇਆ ਕਿ ਉਹ Diwan Todar Mal ਦਾ ਵੰਸ਼ਜ ਹੈ। ਸਾਡੀ ਟੀਮ ਦੇ ਵੱਲੋਂ ਉਸ ਦਾ ਖੁਲਾਸਾ ਕੀਤਾ ਗਿਆ ਤੇ ਜਦੋਂ ਦਿੱਲੀ ਦੇ ਵਿੱਚ ਜਿੱਥੇ ਉਹ ਰਹਿੰਦਾ ਹੈ, ਉੱਥੇ ਗਏ ਆ ਤਾਂ ਉੱਥੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਸ ਦਾ ਖੁਲਾਸਾ ਹੋਇਆ ਤੇ ਪਖੰਡਵਾਦ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪਖੰਡਵਾਦ ਦੇ ਵਿੱਚ ਵਾਧਾ ਹੋ ਰਿਹਾ ਤੇ ਉਸ ਬੰਦੇ ਦੀ ਜੋ ਕਰਤੂਤ ਸੀਗੀ, ਉਹ ਸਾਰੇ ਵਿਸ਼ੇ ਉੱਪਰ ਆਪਾਂ ਚਰਚਾ ਕਰਾਂਗੇ। ਮੇਰੇ ਨਾਲ ਇਸ ਸਮੇਂ ਜਥੇਦਾਰ ਬਾਬਾ Raja Raj Singh ਜੀ ਨੇ। ਬਾਬਾ ਜੀ, ਪਹਿਲਾਂ ਫਤਿਹ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, Fatehgarh Sahib ਦੀ ਉਹ ਮਹਾਨ ਧਰਤੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਮਹਾਨ ਧਰਤੀ ਨੂੰ ਅਸੀਂ ਹਰੇਕ ਸਾਲ ਸਿਜਦਾ ਕਰਨ ਦੇ ਲਈ ਜਾਂਦੇ ਹਾਂ, ਪਰ ਉਸੇ ਧਰਤੀ ਦੇ ਉੱਪਰ ਉਹ ਸ਼ਖਸ ਜਿਹੜਾ ਸੀਗਾ ਆਪਣੇ ਆਪ ਨੂੰ ਗੁਰਮੁਖ ਸਿੰਘ ਨਾਮ ਦੱਸਦਾ ਹੈ, ਉੱਥੇ ਪਖੰਡ ਰਚਦਾ ਹੋਇਆ ਨਜ਼ਰ ਆਇਆ ਸੀਗਾ।
ਦੇਖੋ, ਅੱਜ 1 ਜਨਵਰੀ 2026 ਆ। ਸਾਡੇ ਸਿੱਖ ਕੌਮ ਦੇ ਮਹਾਨ ਜਥੇਦਾਰ ਅੱਜ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੀ ਸ਼ਹਾਦਤ ਆ, ਉਹਨਾਂ ਨੂੰ ਕੋਟ ਕੋਟ ਪ੍ਰਣਾਮ।
ਤੇ ਉੱਥੇ ਦੇਖੋ ਸਭਾ ਜਦੋਂ ਲੱਗਦੀ ਆ, ਬਹੁਤ ਸਾਰੇ ਗੁਰਮੁਖ ਪਿਆਰੇ ਆਉਂਦੇ ਨੇ। ਇੱਕ ਜਿਹੜੇ ਉਹ ਦੱਸਦੇ ਨੇ ਵੀ ਅਸੀਂ ਟੋਡਰ ਮੱਲ ਦੇ ਵੰਸ਼ਜ ਆ, ਉੱਥੇ ਆ ਕੇ ਲੰਗਰ ਵੀ ਚਲਾਉਂਦੇ ਨੇ। ਚਲੋ ਬਾਕੀ ਜਿਹੜਾ ਉਹ ਕਹਿੰਦੇ ਸੀ ਵੀ ਉੱਥੇ ਮਹਾਰਾਜ ਨੇ ਸਾਨੂੰ ਦਰਸ਼ਨ ਦਿੱਤੇ, ਉਹਨਾਂ ਨੇ ਕਿਹਾ ਚਾਟ ਦਾ ਲੰਗਰ ਲਾਓ, ਸਾਹਿਬਜ਼ਾਦੇ ਨੇ ਕਿਹਾ ਸਾਨੂੰ ਇਹ ਪਖੰਡਵਾਦ ਆ।
ਪਖੰਡਵਾਦ ਹੈ।
ਇਹ ਨਹੀਂ ਚੱਲਦਾ ਗੁਰੂ ਘਰ ਦੇ ਵਿੱਚ, ਪਖੰਡਵਾਦ ਨੂੰ ਕੋਈ ਜਗ੍ਹਾ ਹੀ ਨਹੀਂ ਹੈਗੀ। ਤੇ ਫਿਰ ਜਿਹੜੀ ਉੱਥੇ ਪੱਤਰਕਾਰਾਂ ਨੇ ਉਹਦਾ ਜਿਹੜਾ ਸਪਸ਼ਟੀਕਰਨ ਜਦੋਂ ਲੈਣਾ ਜਾਏ, ਫਿਰ ਉਹ ਟਲ ਗਿਆ,
ਟਲ ਗਿਆ,
ਸਾਹਮਣੇ ਨਹੀਂ ਆਇਆ, ਕਿਉਂਕਿ ਜਿਹੜਾ ਹੈਗਾ ਪਖੰਡ ਆ ਨਾ, ਉਹ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ। ਸੱਚਾਈ ਇੱਕ ਦਿਨ ਸਾਹਮਣੇ ਆਉਂਦੀ ਆ। 2-4 ਸਾਲਾਂ ਦਾ ਜਿਹੜਾ ਪਖੰਡ ਹੋ ਰਿਹਾ ਸੀ ਉੱਥੇ, ਉਹ ਪਰਦਾ ਹੁਣ ਫਾਸ ਹੋ ਗਿਆ। ਹੁਣ ਉਹ ਜਿਹੜੇ ਪੱਤਰਕਾਰਾਂ ਦੇ ਸਾਹਮਣੇ ਵੀ ਨਹੀਂ ਆਉਂਦਾ, ਪਤਾ ਨਹੀਂ ਕਿੱਥੇ ਲੁਕਿਆ ਫਿਰਦਾ।
ਹੂੰ ਹੂੰ
ਇਸ ਕਰਕੇ ਜਿਹੜੇ ਲੋਕ ਨੇ, ਸਾਨੂੰ ਸੋਚਣਾ ਚਾਹੀਦਾ ਪਹਿਲਾਂ ਸਭ ਤੋਂ ਵੀ ਅਸੀਂ ਇਹਨਾਂ ਨਾਲ ਕਿਸ ਤਰ੍ਹਾਂ ਗੱਲਬਾਤ। ਬਹੁਤੇ ਸਾਡੀ ਬਿਨਾਂ ਮਤਲਬ ਤੋਂ ਸਮਝ ਲੈਂਦੇ ਨੇ ਵੀ ਉਹ ਟੋਡਰ ਮੱਲ ਜੀਆਂ ਦੇ ਉਹ ਵੰਸ਼ਜ ਨੇ, ਉਹਨਾਂ ਦੇ ਪੈਰੀਂ ਹੱਥ ਲਾਈ ਜਾਣੇ।
ਹੂੰ
ਦੇਖ ਲਾ, ਕੋਈ ਵੀ ਸਤਿਕਾਰ ਕਰ ਸਕਦੇ ਨੇ, ਫਤਿਹ ਬੁਲਾ ਸਕਦੇ ਆ। ਇਹ ਜਿਹੜਾ ਪਖੰਡਵਾਦ ਆ, ਇਹ ਗੁਰੂ ਘਰ ਦੇ ਪ੍ਰਵਾਨ ਨਹੀਂ ਹੈਗਾ। ਕੋਈ ਗੱਲ ਨਹੀਂ, ਇਹਨਾਂ ਦਾ ਪਰਦਾ ਵੀ ਹੋ ਜਾਂਦਾ ਤੁਹਾਡੇ ਸਾਹਮਣੇ ਸਾਰਾ ਕੁਝ। ਜਿਹੜਾ ਕੋਈ ਮਾੜਾ ਕਰਦਾ ਕਿਸੇ ਨੂੰ ਜਾਂ ਫੇਮਸ ਹੋਣ ਵਾਸਤੇ ਜਾਂ ਹੋਰ ਕੀ, ਉਹ ਫਿਰ ਬਹੁਤਾ ਚਿਰ ਚੱਲਦਾ ਨਹੀਂ ਹੁੰਦਾ। ਇਸ ਕਰਕੇ ਸਿੱਖ ਸੰਗਤ ਨੂੰ ਇਹੀ ਬੇਨਤੀ ਹੈ ਵੀ ਜਦੋਂ ਜਾਣਾ ਆਪਾਂ ਨੇ, ਉੱਥੇ ਗੁਰੂ ਘਰ ਬਣੇ ਨੇ, ਉੱਥੇ ਸੇਵਾ ਕਰੋ ਜਾ ਕੇ। ਸਾਡੇ ਗੁਰੂ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਆ, ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਕੁਰਬਾਨੀ ਆ, ਸ਼ਹੀਦ ਸਿੰਘਾਂ ਦੀ ਬਹੁਤ ਵੱਡੀ ਕੁਰਬਾਨੀ ਆ। ਤੁਸੀਂ ਉਹਨਾਂ ਨੂੰ ਛੱਡ ਕੇ ਹੋਰ ਨਾ ਕਿਸੇ ਦੇ ਮਗਰ ਲੱਗੋ, ਗੁਰੂ ਸਾਹਿਬ ਆਪ ਹੀ ਕਿਰਪਾ ਕਰ ਦੇਣਗੇ।
ਸੋ ਬਾਬਾ ਜੀ, ਜਦੋਂ ਉਹਦੀਆਂ ਰੀਲਾਂ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਹ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ, ਛੋਟੇ ਸਾਹਿਬਜ਼ਾਦੇ ਮੇਰੇ ਤੋਂ ਟੌਫੀਆਂ ਮੰਗਦੇ ਨੇ, ਮੈਨੂੰ ਗੁਰੂ ਸਾਹਿਬਾਨ ਦਰਸ਼ਨ ਦਿੰਦੇ ਨੇ, ਸਿਰ ਤੇ ਉਹਦੇ ਕੇਸ ਨਹੀਂ ਹੈਗੇ, ਦਾੜਾ ਨਹੀਂ ਹੈਗਾ, ਅੰਮ੍ਰਿਤ ਉਹਨੇ ਛਕਿਆ ਨਹੀਂ ਹੋਇਆ, ਤੇ ਪਿੱਛੋਂ ਜੇਕਰ ਰਿਕਾਰਡ ਚੈੱਕ ਕਰੀਏ, ਕਹਿੰਦੇ ਲੋਕਾਂ ਦੇ ਵਾਲ ਕੱਟਦਾ ਫਿਰਦਾ, ਬਿਊਟੀ ਪਾਰਲਰ ਹੈ ਉਹਦਾ, ਤੇ ਉਸੇ ਬੰਦੇ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਦਰਸ਼ਨ ਦੇਣਗੇ।
ਦੇਖੋ, ਇਹ ਪਖੰਡੀ ਆ, ਹੁਣ ਹੋਰ ਕੀ ਆ। ਟੌਫੀਆਂ ਕਿਤੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੇ ਟੌਫੀਆਂ ਮੰਗ ਲਈਆਂ ਤੋਂ ਆ ਕੇ। ਜਿਹਨੂੰ ਕਿਸੇ ਨੂੰ ਕੋਈ ਦਰਸ਼ਨ ਹੁੰਦੇ ਨੇ, ਜਿਹਨੂੰ ਕੋਈ ਅਨੁਭਵ ਹੁੰਦਾ, ਉਹ ਦੱਸਦਾ ਥੋੜ੍ਹਾ ਹੁੰਦਾ, ਉਹਦਾ ਗੱਲ ਹੀ ਨਹੀਂ ਕਰਦਾ।
ਗੱਲ ਹੀ ਨਹੀਂ ਕਰਦਾ।
ਤੇ ਇਹ ਪਖੰਡਵਾਦ ਹੀ ਹੁੰਦਾ। ਤੇ ਫਿਰ ਹੁਣ ਕਿੱਥੇ ਆ ਉਹ, ਅੱਜ ਲੁਕਦਾ ਫਿਰਦਾ ਆਵੇ ਸਾਹਮਣੇ। ਜੇ ਅਸਲ ਦੇ ਵਿੱਚ ਉਹ ਵੰਸ਼ਜ ਆ ਟੋਡਰ ਮੱਲ ਜੀਆਂ ਦੀ, ਫਿਰ ਉਹ ਸਾਹਮਣੇ ਆ ਕੇ ਸਪਸ਼ਟੀਕਰਨ ਦੇਵੇ, ਦੱਸੇ। ਤੇ ਜਿਹੜਾ ਕੁਛ ਤੁਸੀਂ ਕਹਿੰਦੇ ਹੋ, ਅਸੀਂ ਜਾ ਕੇ ਆਏ ਉੱਥੇ, ਉਹਨਾਂ ਦੇ ਸਾਰਾ ਪਤਾ ਕਰਿਆ। ਫਿਰ ਇਹ ਦੁਨੀਆ ਦੇ ਸਾਹਮਣੇ ਜਦੋਂ ਆਉਂਦਾ ਨਾ ਪਖੰਡਵਾਦ, ਫਿਰ ਲੋਕ ਲਾਹਨਤਾਂ ਪਾਉਂਦੇ ਨੇ, ਕਿੱਥੇ ਉਹਦਾ ਜਸ ਕਰਨਾ ਸੀ, ਲੋਕ ਉਹਨੂੰ ਪੈਰੀਂ ਹੱਥ ਲਾਉਂਦੇ। ਤੇ ਜਦੋਂ ਭਾਂਡਾ ਫੁੱਟ ਗਿਆ, ਜਦੋਂ ਸਾਰਾ ਕੁਝ ਸਾਹਮਣੇ ਆ ਗਿਆ, ਲੋਕ ਹੁਣ ਉਹਨੂੰ ਮਾੜਾ ਕਹਿੰਦੇ ਨੇ ਵੀ ਗਲਤ ਕਰਦੇ ਰਹੇ। ਲੋਕ ਵੀ ਸਾਡੇ ਇੱਕ ਨਾ ਭੇਡ ਚਾਲ ਹੋ ਜਾਂਦੀ ਹੈ, ਜਦੋਂ ਕਿਤੇ ਕੋਈ ਚਲਿਆ ਜਾਵੇ, ਦੇਖ ਲੈਂਦੇ ਨੇ ਬਸ ਇੱਕ ਨੇ ਕਹਿਣੇ ਲੇਰਾ, ਦੂਜੇ ਉਹਦੇ ਮਗਰੋਂ ਹੀ ਤੁਰ ਪੈਂਦੇ ਨੇ ਵੀ ਖਬਰ ਕੀ ਰੱਬ ਮਿਲ ਗਿਆ। ਰੱਬ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਇਹਦੇ ਵਿੱਚੋਂ ਹੀ ਸਾਰਾ ਕੁਝ ਪ੍ਰਾਪਤ ਹੁੰਦਾ। ਉਹ ਜਿਹੜੇ ਡੇਰੇ ਡੂਰੇ ਵਾਲੇ ਬਾਦ ਨੇ ਸਾਰੇ ਉੱਥੇ ਗੁਰੂ ਸਾਹਿਬ ਚਰਨਾਂ ਜਾਂਦੇ। ਹੁਣ ਕੋਈ ਆਪਾਂ ਇੱਥੇ ਦੀ ਲਾ ਲੈਂਦੇ ਹਾਂ, ਹੁਣ ਰਾਧਾ ਸੁਆਮੀ ਆ, ਕਿੱਡੇ ਵੱਡੇ ਉਹਦੇ ਉਹਦਾ ਫੈਲਿਆ ਹੋਇਆ ਗਲਬਾ, ਉਹਦੇ ਪੈਰੋਕਾਰ ਨੇ, ਤੇ ਉਹ ਉਹਨੂੰ ਪੂਜਦੇ ਨੇ, ਗੁਰੂ ਕਹਿੰਦੇ ਨੇ, ਹੈ ਮੱਥਾ ਟੇਕਦੇ ਨੇ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਾਂਦਾ ਜਾਂਦਾ ਨਾ, ਹਰਿਮੰਦਰ ਸਾਹਿਬ ਜਾਂਦਾ ਕਈ ਵਾਰੀ, ਆਪਾਂ ਦੇਖਿਆ ਵੀਡੀਓ 'ਚ, ਉੱਥੇ ਜਾ ਕੇ ਮੱਥਾ ਟੇਕਦਾ। ਇਹ ਜਿਹੜੇ ਲੋਕ ਨੇ, ਆਹ ਲਾਡੀ ਸਾਹਿਬ ਹੋ ਗਿਆ ਇੱਥੇ ਬੈਠਾ, ਉਹ ਵੀ ਗੁਰੂ ਦੇ ਚਰਨਾਂ ਵਿੱਚ ਜਾ ਕੇ ਮੱਥਾ ਟੇਕਦਾ। ਸਾਡੇ ਲੋਕ, ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਿਉਂ ਨਹੀਂ ਸਿੱਧਾ ਡਾਇਰੈਕਟ ਨਹੀਂ ਗੁਰੂ ਨਾਲ ਜੁੜਦੇ, ਅਸੀਂ ਕਿਉਂ ਉਹਨਾਂ ਨੂੰ ਪਖੰਡਵਾਦ ਦੇ ਨਾਲ ਜੁੜਦੇ ਆ? ਇਹਨਾਂ ਤੋਂ ਕਿਉਂ ਸੋਸ਼ਲ ਆਪਣਾ ਜਿਹੜਾ ਹੈਗਾ ਉਹ ਸ਼ੋਸ਼ਣ ਕਰਾਉਂਦੇ ਆ, ਮਾਲੀ ਮਦਦ ਤੇ ਸਾਰੇ ਸਰੀਰ ਕੋ ਬਹੁਤ ਕੁਝ ਹੁੰਦਾ ਗਾ। ਇਸ ਕਰਕੇ ਗੁਰੂ ਸਮਰੱਥ ਆ, ਉਹਦੇ ਕੋਲੇ ਸਾਰਾ ਕੁਝ ਹੀ ਆ। ਇਹ ਸਾਰੇ ਉੱਥੇ ਹੀ ਜਾਂਦੇ ਨੇ, ਤੁਹਾਨੂੰ ਭਰਮਾ ਕੇ ਤੁਸੀਂ ਇਹਨਾਂ ਨਾਲ ਜੁੜ ਜਾਂਦੇ ਹੋ, ਇਹਨਾਂ ਦੇ ਗਿੱਟੇ ਪੂਰੀ ਦੀ ਜਾਂਦੇ ਹੋ। ਇਸ ਕਰਕੇ ਪਖੰਡਵਾਦ ਨੂੰ ਛੱਡ ਕੇ ਤੁਸੀਂ ਸਿੱਧੇ ਗੁਰੂ ਸਾਹਿਬ ਨਾਲ ਜੁੜੋ, ਜਿਹੜਾ ਸਾਰਿਆਂ ਨੂੰ ਬਖਸ਼ਿਸ਼ਾਂ ਕਰਦਾ। ਇਹ ਵੀ ਉੱਥੇ ਜਾਂਦੇ ਨੇ, ਤੁਸੀਂ ਕਿੰਨਿਆਂ ਦੀ ਇਹਦਾ ਉਦਾਹਰਨ ਦਈਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਬਾਬਾ ਜੀ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਸਿੱਧੇ ਗੁਰੂ ਸਾਹਿਬ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਨਤਮਸਤਕ ਹੋ, ਉੱਥੇ ਜਾ ਕੇ ਮੱਥਾ ਟੇਕੋ, ਤੇ ਉਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਉੱਥੇ ਅਸੀਂ ਵੀ ਇਹ ਸਵਾਲ ਖੜਾ ਕੀਤਾ, ਲੰਗਰ ਲੱਗਿਆ ਹੋਇਆ ਸੀਗਾ, ਟੈਂਟ ਸੀਗਾ, ਅਸੀਂ ਪੁੱਛਿਆ, ਬੀਬੀਆਂ ਜਾ ਕੇ ਮੱਥਾ ਟੇਕ ਰਹੀਆਂ ਸੀ, ਮੈਂ ਕਿਹਾ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ? ਉਹ ਕਹਿੰਦੇ ਨਹੀਂ, ਕਹਿੰਦੇ ਬਾਬਾ ਜੀ ਬੈਠੇ ਹੋਏ ਨੇ।
ਬਸ ਜਦੋਂ ਬੀਬੀਆਂ ਨਾ ਬੰਦੇ ਨੂੰ ਥੱਲੇ ਵੀ ਛੱਡ ਦਿੰਦੀਆਂ ਨੇ, ਤਾਹਾਂ ਵੀ ਚੜਾ ਦਿੰਦੀਆਂ ਨੇ, ਦੇਖਦੀ ਨਹੀਂ ਹੈਗੀ ਵੀ ਹੈ ਵੀ ਇਹਦੇ ਵਿੱਚ ਕੁਛ ਕਿ ਬਸ ਇੱਕ ਨੇ ਮੱਥਾ ਟੇਕਦਾ, ਸਾਰੀਆਂ ਉੱਥੇ ਤੁਰੇ ਫਿਰਦੀਆਂ ਰਹਿੰਦੀਆਂ। ਇਸ ਕਰਕੇ ਮੈਂ ਫੇਰ ਵੀ ਦੁਬਾਰੇ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਗੈਰ ਕੁਛ ਨਹੀਂ ਹੈ ਦੁਨੀਆ ਦੇ ਉੱਤੇ, ਸਭ ਪਖੰਡਵਾਦ ਆ। ਤੁਹਾਡੇ ਸ਼ੋਸ਼ਣ ਲੁੱਟ ਦੇਖਦੇ ਹੀ ਆਪਾਂ ਰੋਜ਼ ਕਿਤੇ ਨਾ ਕਿਤੇ ਕਿਸੇ ਦਾ ਸਰੀਰਕ ਸ਼ੋਸ਼ਣ ਹੋ ਗਿਆ, ਕਿਸੇ ਨੂੰ ਮਾਇਆ ਕਰਕੇ ਰੁਪਈਆਂ ਕਰਕੇ ਲੁੱਟ ਲਿਆ, ਠੱਗੀਆਂ ਮਾਰਦੇ ਨੇ ਲੋਕ ਇਹ ਹੈਂ। ਉਹ ਫਿਰ ਜਦੋਂ ਸੋਸ਼ਲ ਮੀਡੀਆ ਤੇ ਰੌਲਾ ਪਾਉਂਦਾ ਸਾਡੇ ਨਾਲ ਜੀ ਆਹ ਲੁੱਟ ਖੋਹ ਹੋ ਗਈ, ਸਾਨੂੰ ਆਹ ਕਰਤਾ, ਅਸੀਂ ਆਹ ਹੋ ਗਏ, ਅਸੀਂ ਲੁੱਟੇ ਗਏ, ਫਿਰ ਚੀਕਾਂ ਮਾਰਦੇ ਨੇ। ਇਸ ਕਰਕੇ ਪਹਿਲਾਂ ਹੀ ਸਮਝਣਾ ਚਾਹੀਦਾ ਵੀ ਜਿੱਥੇ ਸਾਰਾ ਕੁਝ ਹੈ ਅਸੀਂ ਉੱਥੇ ਜੁੜੀਏ ਤੇ ਪਖੰਡਵਾਦ ਦਾ ਖਹਿੜਾ ਛੱਡੀਏ।
ਬਹੁਤ ਸਾਰੇ ਲੋਕਾਂ ਨੇ ਸਾਡੇ ਤੇ ਵੀ ਸਵਾਲ ਖੜੇ ਕੀਤੇ, ਕਹਿੰਦੇ ਦਿੱਲੀ ਤੋਂ ਬੰਦਾ ਤੁਰ ਕੇ ਲੰਗਰ ਲਾ ਰਿਹਾ। ਹਾਲਾਂਕਿ ਸਾਨੂੰ ਲੰਗਰ ਤੇ ਕੋਈ ਇਤਰਾਜ਼ ਨਹੀਂ ਹੈ, ਜਿਹੜਾ ਮਰਜ਼ੀ ਬੰਦਾ ਆਵੇ ਕਿ ਸ਼ਹੀਦਾਂ ਦੀ ਧਰਤੀ ਤੇ ਆਵੇ, ਲੰਗਰ ਲਗਾਵੇ, ਜੋ ਮਰਜ਼ੀ ਕਰੇ, ਪਰ ਇਸ ਮਾਮਲੇ ਨੂੰ ਲੈ ਕੇ ਬਾਬਾ ਜੀ ਐਸਜੀਪੀਸੀ ਦਾ ਇੱਕ ਬਿਆਨ ਤੱਕ ਨਹੀਂ ਆਇਆ। ਹੁਣ ਤਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਬਹੁਤ ਵੱਡਾ ਬਿਆਨ ਦਿੱਤਾ ਜਾਂਦਾ, ਪਰ ਇਹ ਬਹੁਤ ਵੱਡਾ ਮੁੱਦਾ ਹੈ, ਸ਼ਹੀਦਾਂ ਦੀ ਧਰਤੀ ਤੇ ਆ ਕੇ ਕੋਈ ਪਖੰਡਵਾਦ ਕਰਦਾ ਹੋਇਆ ਨਜ਼ਰ ਆਇਆ। ਐਸਜੀਪੀਸੀ ਨੂੰ ਕਿਵੇਂ ਵੇਖ ਰਹੇ ਹੋ?
ਉਹਨਾਂ ਦਾ ਕੀ ਕਹਿਣਾ, ਉਹਨਾਂ ਨੂੰ ਤਾਂ ਕੁਝ ਨਹੀਂ ਕਰਦੇ ਹੈਗੇ, ਉਹਨਾਂ ਦੇ ਹੈ ਨਹੀਂ ਇੱਦਾਂ ਦਾ ਧਿਆਨ ਨਹੀਂ ਨਾ ਹੈਗਾ ਇਹਦੇ ਪਾਸੇ। ਕੋਈ ਗੱਲ ਨਹੀਂ, ਸਮਤ ਦੁਨੀਆ ਨੂੰ ਆ ਜਾਂਦੀ ਮੀਡੀਆ, ਇਹ ਸੋਸ਼ਲ ਮੀਡੀਆ, ਇਹ ਤੋਂ ਕੋਈ ਬਚ ਨਹੀਂ ਸਕਦਾ। ਪਖੰਡੀ ਦੇ ਪਖੰਡ ਉਹਦੀ ਦੂਰ ਹੋ ਜਾਂਦੇ ਨੇ। ਠੀਕ ਆ, ਤੇ ਧੰਨਵਾਦ ਆ ਸਾਰਾ ਸੋਸ਼ਲ ਮੀਡੀਆ ਤੇ ਅੱਜ ਜੋ ਵੀ ਕੁਝ ਚੱਲ ਰਿਹਾ, ਚੜ੍ਹਦੀ ਕਲਾ ਦੇ ਨਾਲ ਜਿਹੜਾ ਹੈ ਨਾ ਸੱਚਾਈ ਸਾਹਮਣੇ ਆਉਂਦੀ ਆ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਸਿੰਘਾਂ ਨੂੰ, ਸਾਰੇ ਜਿਹੜੇ ਗੁਰੂ ਸਾਹਿਬ ਦੇ ਇੱਥੇ ਅਸੀਂ ਪੰਜਾਬ 'ਚ ਪੈਂਦੇ, ਪੰਜਾਬ ਸਾਡਾ ਹੈਗਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਜਿਹੜਾ ਕੋਈ ਬਾਹਰੋਂ ਪਖੰਡੀ ਆਉਂਦਾ, ਫਿਰ ਉਹਦੇ ਆਪੀ ਪਰਦੇ ਫਾਸ ਹੋ ਜਾਂਦੇ ਨੇ। ਉਹ ਬਹੁਤਾ ਚਿਰ ਟਿਕਦਾ ਨਹੀਂ ਹੈਗਾ। ਥੋੜਾ ਚਿਰ ਤਾਂ ਚੱਲਦੀ ਆ ਉਹਦੀ ਪਖੰਡ ਦੀ ਦੁਕਾਨ, ਪਰ ਫਿਰ ਉਹ ਟਿਕ ਨਹੀਂ ਸਕਦਾ। ਸਾਰਾ ਕੁਝ ਸਾਹਮਣੇ ਲੋਕਾਂ ਦੇ ਆ ਜਾਂਦਾ। ਫਿਰ ਉਹਨੂੰ ਜਿੱਥੇ ਉਹ ਆਪਦੇ ਜਸ ਕਰਾਉਣ ਦਾ ਮਾਰਾ ਸਾਜ਼ਿਸ਼ ਤਹਿਤ ਆਉਂਦਾ ਹਨਾ, ਉਹਦਾ ਫਿਰ ਲੋਕ ਲਾਹਨਤਾਂ ਪਾਉਂਦੇ ਨੇ। ਇਸ ਕਰਕੇ ਦੇਖੋ, ਜੀਵਨ ਹਰੇਕ ਦਾ ਜੀਵਨ ਗੁਰੂ ਸਾਹਿਬ ਉਦੋਂ ਅਕਾਲ ਪੁਰਖ ਵਾਹਿਗੁਰੂ ਚੰਗਾ ਭਾਗਾਂ ਵਾਲਾ ਹੁੰਦਾ ਜਿਹਨੂੰ ਜੀਵਨ ਮਿਲ ਜੇ। ਪਰ ਇੱਥੇ ਚੰਗੇ ਕੰਮ ਕਰੋ, ਠੱਗੀ ਚੋਰੀ ਇਹ ਚੀਜ਼ਾਂ ਤੋਂ ਦੂਰ ਰਹੋ, ਪਖੰਡ ਤੋਂ ਦੂਰ ਰਹੋ, ਸੱਚੀ ਸੁੱਚੀ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹੀ ਉਪਦੇਸ਼ ਆ। ਆਪਦੇ ਬੱਚਿਆਂ ਦੀ ਪਾਲਣਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਉਹ ਚੌਦਿਆਂ ਦੇ ਬੈਠਣ, ਚੰਗੇ ਕੰਮ ਕਰੋ, ਫੇਰ ਹੀ ਗੱਲ ਬਣਨੀ ਆ। ਨਹੀਂ ਪਖੰਡਾਂ ਦੇ ਤਾਂ ਜੇ ਪਖੰਡਵਾਦ ਦੇ ਨਾਲ ਜੁੜਾਂਗੇ, ਨਾਲੇ ਤਾਂ ਸਰੀਰਕ ਲੁੱਟ, ਨਾਲੇ ਧਨ ਦੌਲਤ ਦੀ ਲੁੱਟ, ਸਾਰੇ ਪਾਸੋਂ ਲੁੱਟੇ ਜਾਂਦੇ ਨੇ, ਸਮਾਂ ਖਰਾਬ, ਫਿਰ ਮੱਥੇ ਤੇ ਹੱਥ ਮਾਰਦੇ। ਇਸ ਕਰਕੇ ਇਹਨਾਂ ਦੇ ਲੋਕਾਂ ਤੋਂ ਦੂਰ ਰਹੋ।
ਸੋ ਇੱਕ ਉੱਥੇ ਬੰਦਾ ਮਾਲਾਵਾ ਬਣਦਾ ਹੋਇਆ ਨਜ਼ਰ ਆਇਆ ਸੀਗਾ ਤੇ ਆਖਰਕਾਰ ਅਜਿਹੇ ਪਖੰਡੀਆਂ ਦਾ ਹਾਲ ਕੀ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ, ਕਿ ਕਿਸ ਤਰੀਕੇ ਦੇ ਨਾਲ ਇਸ ਚੀਜ਼ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ ਵੀ ਕੋਈ ਹੋਰ ਬੰਦਾ ਇਸ ਤਰੀਕੇ ਦੀ ਹਰਕਤ ਨਾ ਕਰੇ?
ਦੇਖੋ, ਇੱਥੇ ਤਾਂ ਆਉਂਦੇ ਰਹਿੰਦੇ ਨੇ, ਜਦੋਂ ਪਰਦਾ ਫਾਸ ਹੋ ਜਾਂਦਾ ਭੱਜ ਜਾਂਦੇ ਨੇ ਉਹ। ਠੀਕ ਆ, ਭਰਮਾਉਣ ਦੀ ਲੋਕਾਂ ਨੂੰ ਬਹੁਤ ਕੋਸ਼ਿਸ਼ ਕਰਦੇ ਨੇ। ਜਦੋਂ ਸਾਰਾ ਪਰਦੇ ਖੁੱਲ੍ਹਦੇ ਨੇ, ਫਿਰ ਗੱਲ ਤਾਂ ਸਾਹਮਣੇ ਆ ਕੇ ਆਉਂਦਾ। ਹੁਣ ਕਿੱਧਰ ਲੁੱਕ ਗਿਆ, ਕਿੰਨਾ ਦਿਨ ਹੋ ਗਏ ਰੌਲਾ ਪੈਂਦਿਆਂ ਨੂੰ। ਫਿਰ ਜੇ ਉਹ ਹੈ ਅਸਲ ਦੇ ਵਿੱਚ ਵੰਸ਼ਜ ਆ ਉਹਨਾਂ ਦੀ ਜਾਂ ਉਹ ਸਹੀ ਆ, ਫਿਰ ਆ ਕੇ ਸਵਾਲਾਂ ਦੇ ਜਵਾਬ ਦੇਵੇ, ਭੱਜਿਆ ਕਿਉਂ ਆ? ਇਸ ਕਰਕੇ ਮੈਂ ਫਿਰ ਵਾਰ-ਵਾਰ ਹੀ ਕਹੀ ਜਾਂਦਾ ਵੀ ਤੁਸੀਂ ਸੱਚੇ ਸੁੱਚੇ ਗੁਰੂ ਨਾਲ ਜੁੜੋ, ਪਖੰਡਵਾਦ ਦਾ ਖਹਿੜਾ ਛੱਡੋ, ਤਾਂ ਕਿ ਜਿਹੜਾ ਕੋਈ ਪਖੰਡ ਕਰਦਾ ਉਹਦੇ ਆਪ ਹੀ ਲਾਹਨਤ ਪੈ ਜਾਂਦੇ ਨੇ, ਕਹਿਣ ਦੀ ਲੋੜ ਨਹੀਂ। ਸੋਸ਼ਲ ਮੀਡੀਆ ਤਕੜਾ ਜਿਹੜਾ ਹੈਗਾ ਉਹ ਚੱਲ ਰਿਹਾ ਸਾਰੀ ਦੁਨੀਆ ਦੇ ਉੱਤੇ, ਕਿਸੇ ਇਹ ਕੈਮਰੇ ਦੀ ਅੱਖ ਤੋਂ ਕੋਈ ਨਹੀਂ ਬਚਿਆ ਨਾ ਬਚ ਸਕਦਾ।
ਸੋ ਬਿਲਕੁਲ ਇਹ ਜਥੇਦਾਰ ਬਾਬਾ Raja Raj Singh ਜੀ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪਖੰਡਵਾਦ ਵੱਧ ਰਿਹਾ, ਉਸ ਦੇ ਉੱਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੀ ਵੀ ਨਜ਼ਰ ਟਿਕੀ ਹੋਈ ਹੈ ਤੇ ਜਦੋਂ ਵੀ ਇਸ ਤਰੀਕੇ ਦਾ ਬੰਦਾ ਪਖੰਡਵਾਦ ਕਰਨ ਦੇ ਲਈ ਸ਼ਹੀਦਾਂ ਦੀ ਧਰਤੀ ਤੇ ਆਉਂਦਾ ਹੈ ਜਾਂ ਫਿਰ ਇੱਕ ਵੱਖਰੇ ਤਰੀਕੇ ਦਾ ਡੇਰਾਵਾਦ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਤੋਂ ਬਾਅਦ ਹੀ ਜਦੋਂ ਉਸ ਦਾ ਖੁਲਾਸਾ ਹੁੰਦਾ ਹੈ ਤਾਂ ਉੱਥੋਂ ਸਿੱਧੇ ਤੌਰ ਤੇ ਨੱਸਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਸੀਂ ਕਿਸੇ ਬਾਬੇ ਜਾਂ ਫਿਰ ਕਿਸੇ ਹੋਰ ਦੇ ਮਗਰ ਨਾ ਲੱਗੀਏ, ਸਗੋਂ ਸਭ ਤੋਂ ਸਰਵਸ਼੍ਰੇਸ਼ਠ ਤੇ ਸਭ ਤੋਂ ਉੱਚ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਈਏ, ਉੱਥੇ ਜਾ ਕੇ ਮੱਥਾ ਟੇਕੀਏ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.